ਲੁਕਾਉਣਾ ਕਿਉਂ ਆ ਹੁਣ?
ਤਾਂ ਇਹ ਤਾਂ ਤੂੰ ਡਰਾ ਡਰਾ ਸਵੇਰੇ ਸਾਰਾ ਸਾਰਾ ਵਾਹਣ ਦੱਬ ਲੇਗਾ ਤੂੰ ਐ ਤਾਂ।
ਦੱਬ ਲਿਆ, ਨਾਲੇ ਹੋਰ ਦੱਬ ਲਿਆ।
ਤੇਲ ਕੱਢ ਦੇ ਉਹਦੀ ਭੈਣ ਦੀ ਲੰਨ ਕੱਢਦਾ। ਕੱਢ ਦਿਓ ਮਿੰਟੇ ਦੀ ਓਏ, ਸਿੱਟ ਲੋ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਬਠਿੰਡਾ ਜ਼ਿਲ੍ਹੇ ਦੇ ਥਾਣਾ ਰਾਮਾ ਅਧੀਨ ਪੈਂਦੇ ਪਿੰਡ ਸੇਖੂ ਵਿਖੇ ਇੱਕ ਪਰਿਵਾਰ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ। ਇਸ ਮੌਕੇ ਜ਼ਖਮੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਤਾਏ ਵੱਲੋਂ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਸੀ, ਤਾਂ ਜਦ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਤਾਏ ਦੀ ਲੜਕੀ ਵੱਲੋਂ ਆਪਣੇ ਪਿਤਾ ਨੂੰ ਇਸ਼ਾਰਾ ਕੀਤਾ ਗਿਆ ਕਿ ਇਹਨਾਂ ਦੇ ਫਾਇਰ ਮਾਰ ਦੇ। ਇਸ ਤੋਂ ਬਾਅਦ ਤਾਏ ਵੱਲੋਂ ਕੀਤੀ ਫਾਇਰਿੰਗ ਦੇ ਵਿੱਚ ਇੱਕ ਭਤੀਜਾ ਜ਼ਖਮੀ ਹੋਇਆ ਅਤੇ ਦੂਜੇ ਨੇ ਜਦ ਉਸ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਉੱਤੇ ਵੀ ਡਾਂਗਾ ਸੋਟਿਆਂ ਨਾਲ ਹਮਲਾ ਕੀਤਾ ਗਿਆ। ਦੋਨੇ ਹੀ ਬਠਿੰਡਾ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਹਨ। ਦੂਜੇ ਪਾਸੇ ਇਸ ਸਬੰਧੀ ਡੀਐਸਪੀ ਤਲਵੰਡੀ ਸਾਬੋ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਫਾਇਰ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਬਠਿੰਡਾ ਤੋਂ ਬਿਊਰੋ ਰਿਪੋਰਟ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੇਰਾ ਪਿੰਡ ਸੇਖੂ ਹੈ।
ਕੀ ਮਾਮਲਾ ਹੋਇਆ ਕਿ ਫਾਇਰਿੰਗ ਹੋਈ ਹੈ?
ਅਸੀਂ ਆਪਣੇ ਖੇਤ ਸੀਗੇ ਜੀ, ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਬੀਜਦੇ ਸੀਗੇ ਜੀ, ਤੇ ਮੇਰੇ ਤਾਇਆ ਜੀ ਧੱਕੇ ਨਾਲ ਜ਼ਮੀਨ ਤੇ ਸਾਡੀ ਤੇ ਕਬਜ਼ਾ ਕਰਦੇ ਸੀਗੇ, ਤੇ ਉਹ ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ, ਉਸਨੇ ਕਿਹਾ ਆਪਣੇ ਫਾਦਰ ਪਿਤਾ ਜੀ ਨੂੰ ਵੀ ਪਾਪਾ ਫੈਰ ਮਾਰ ਇਹਨਾਂ ਦੇ, ਐਂ ਨਹੀਂ ਲੋਟ ਆਉਂਦੇ ਇਹ। ਤੇ ਤਾਇਆ ਜੀ ਨੇ ਫਾਇਰਿੰਗ ਕਰਤੀ, ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ। ਤੇ ਮੈਂ ਉਹਨੂੰ ਚੱਕਣ ਲੱਗਿਆ ਜਦੋਂ, ਤੇ ਮਹਿੰਦਰ ਸਿੰਘ ਨੇ ਮੈਨੂੰ ਫੜ ਲਿਆ ਵਾਲਾਂ ਤੋਂ, ਤੇ ਰਾਜਾ ਸਿੰਘ ਤੇ ਦਲਜੀਤ ਸਿੰਘ ਨੇ ਮੇਰੇ ਕਸੀਆਂ ਨਾਲ ਵਾਰ ਕਰਤਾ। ਉਹ ਬਚਾਅ ਦੇ ਤੌਰ ਤੇ ਮੈਂ ਸਿਰ 'ਚ ਮਾਰਦੇ ਸੀਗੇ ਮੇਰੇ।
ਉਹ ਕੌਣ ਸੀਗੇ?
ਉਹ ਮੇਰੇ ਤਾਇਆ ਜੀ ਸੀਗੇ ਤੇ ਉਹਨਾਂ ਦੇ ਬੇਟੇ ਸੀਗੇ ਦਲਜੀਤ ਸਿੰਘ ਤੇ ਰਾਜਾ ਸਿੰਘ।
ਸਕੇ ਤਾਏ ਤੇਰੇ ਇਹ?
ਸਕੇ ਤਾਇਆ ਜੀ।
ਰੌਲਾ ਕੀ ਹੈ ਵੈਸੇ ਇਹ?
ਜ਼ਮੀਨ ਦਾ ਰੌਲਾ ਸੀਗਾ ਜੀ, ਧੱਕੇ ਨਾਲ ਕਬਜ਼ਾ ਕਰਦੇ ਸੀ।
ਕਿੰਨੀ ਜ਼ਮੀਨ ਸੀਗੀ?
ਆਪਣੀ 1.5 ਕਿੱਲਾ ਹੋਊਗੀ।
ਥਾਣਾ ਰਾਮਾ 'ਚ ਪੈਂਦੇ ਪਿੰਡ ਸੇਖੂ ਵਿੱਚ ਵਸਦੇ ਦੋ ਸਕੇ ਭਰਾ ਹਰਬੰਸ ਸਿੰਘ ਤੇ ਲਖਵਿੰਦਰ ਸਿੰਘ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ। ਕੱਲ ਲਖਵਿੰਦਰ ਸਿੰਘ ਆਪਣੇ ਲੜਕੇ ਮਨਪ੍ਰੀਤ ਸਿੰਘ ਅਤੇ ਉਸ ਦੇ ਕੁਝ ਦੋਸਤਾਂ ਨਾਲ ਆਪਣੀ ਜ਼ਮੀਨ ਵਾਹ ਰਿਹਾ ਸੀ ਤਾਂ ਮੌਕੇ ਪਰ ਹਰਬੰਸ ਸਿੰਘ ਅਤੇ ਉਸ ਦਾ ਲੜਕਾ ਦਲਜੀਤ ਸਿੰਘ ਵੀ ਪਹੁੰਚ ਗਏ, ਜਿੱਥੇ ਦੋਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਇਸ ਤਕਰਾਰ ਵਿੱਚ ਦੋਨੇ ਤਰ੍ਹਾਂ ਦੇ ਹੀ ਸੱਟਾਂ ਲੱਗੀਆਂ ਅਤੇ ਹਰਬੰਸ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ 32 ਬੋਰ ਨਾਲ ਫਾਇਰ ਕੀਤਾ, ਜੋ ਮਨਪ੍ਰੀਤ ਦੇ ਦੋਸਤ ਮਨਵੀਰ ਦੇ ਲੱਗਿਆ। ਮਨਵੀਰ ਦਾ ਬਿਆਨ ਦਰਜ ਕਰਕੇ ਹਰਬੰਸ ਸਿੰਘ ਅਤੇ ਹੋਰਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਹਰਬੰਸ ਸਿੰਘ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਨਾਲ ਹੀ ਹਰਬੰਸ ਦੇ ਲੜਕੇ ਦਲਜੀਤ ਦਾ ਬਿਆਨ ਦਰਜ ਕਰਕੇ ਵੀ ਦੂਜੀ ਧਿਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।